ਸਵਾਗਤ ਹੈ ਦੋਸਤੋ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਆ ਜਿਹੜੀ ਸਕਰੀਨ ਦੇ ਉੱਤੇ ਤੁਸੀਂ ਇੱਕ ਪੱਥਰ ਦੀ ਫੋਟੋ ਦੇਖ ਰਹੇ ਹੋ, ਆਪਾਂ ਇਸ ਬਾਰੇ ਅੱਜ ਤੁਹਾਡੇ ਨਾਲ ਡਿਟੇਲ ਦੇ ਵਿੱਚ ਗੱਲ ਕਰਾਂਗੇ। ਦੋਸਤੋ, ਇਹ ਜਿਹੜਾ ਪੱਥਰ ਆ, ਇਹਦਾ ਨਾਮ capstone ਆ। ਇਹ ਜਿਹੜਾ ਪੱਥਰ ਆ, Misar ਦੇ ਪਿਰਾਮਿਡ ਦੇ ਉੱਤੋਂ ਦਾ ਇੱਕ ਤਿਕੋਣਾ ਹਿੱਸਾ ਹੈਗਾ। ਇਸ ਪੱਥਰ ਨੂੰ ਲੈ ਕੇ ਵਿਗਿਆਨਿਕ ਵੀ ਬਹੁਤ ਜ਼ਿਆਦਾ ਅਚੰਭੇ ਦੇ ਵਿੱਚ ਨੇ, ਕਿਉਂਕਿ ਵਿਗਿਆਨਿਕਾਂ ਨੇ ਵੀ ਇਸ ਪੱਥਰ ਬਾਰੇ ਕਾਫੀ ਕੁਝ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਜਾਣ ਸਕੇ। ਦੋਸਤੋ, ਪਹਿਲਾਂ ਤੁਸੀਂ ਇਸ ਪੱਥਰ ਨੂੰ ਦੇਖੋ, ਇਹ ਪੱਥਰ ਇੱਕ ਕਾਲੇ ਰੰਗ ਦਾ ਪੱਥਰ ਹੈ। ਦੂਸਰਾ ਨੰਬਰ ਤੇ ਦੋਸਤੋ, ਇਸ ਪੱਥਰ ਦੇ ਉੱਤੇ ਤੁਹਾਨੂੰ ਇੱਕ ਡਿਜ਼ਾਈਨਿੰਗ ਕੀਤੀ ਹੋਈ ਨਜ਼ਰ ਆਊਗੀ, ਜਿਹਦੇ ਉੱਤੇ ਕਾਫੀ ਸਾਰੇ ਚਿੱਤਰ ਵੀ ਛਾਪੇ ਹੋਏ ਨੇ ਤੇ ਹੋਰ ਵੀ ਕਾਫੀ ਸਾਰੇ ਡਿਜ਼ਾਈਨ ਬਣੇ ਹੋਏ ਨੇਗੇ। ਦੋਸਤੋ, ਇਹਨਾਂ ਚਿੱਤਰਾਂ ਨੂੰ ਲੈ ਕੇ ਵਿਗਿਆਨਕ ਕਿਉਂ ਸੋਚਾਂ ਦੇ ਵਿੱਚ ਨੇ? ਪਹਿਲੀ ਗੱਲ ਤਾਂ ਦੋਸਤੋ, ਇਹ ਜਿਹੜਾ ਪੱਥਰ ਆ, ਵਿਗਿਆਨਕ ਮੰਨਦੇ ਨੇ ਵੀ ਜਿਹੜਾ ਪੱਥਰ ਆ ਇਹ ਧਰਤੀ ਦੇ ਉੱਤੇ ਨਹੀਂ ਹੈਗਾ ਸੀਗਾ, ਇਹ ਅਸਮਾਨ ਦੇ ਵਿੱਚੋਂ ਆਇਆ ਹੋਇਆ ਇੱਕ ਉਲਕਾ ਪਿੰਡ ਦਾ ਪੱਥਰ ਆ। ਅਤੇ ਦੂਸਰਾ ਨੰਬਰ ਦੇ ਉੱਤੇ ਜਿਹੜੀ ਇਸ ਪੱਥਰ ਦੇ ਉੱਤੇ ਡਿਜ਼ਾਈਨਿੰਗ ਕੀਤੀ ਗਈ ਹੈ, ਉਹ ਕਿਸੇ ਮਸ਼ੀਨ ਨਾਲ ਨਹੀਂ ਹੋ ਸਕਦੀ, ਕਿਸੇ ਲੇਜ਼ਰ ਨਾਲ ਨਹੀਂ ਹੋ ਸਕਦੀ ਅਤੇ ਹੱਥ ਨਾਲ ਡਿਜ਼ਾਈਨਿੰਗ ਕਰਨੀ ਤਾਂ ਬਹੁਤ ਹੀ ਮੁਸ਼ਕਲ ਕੰਮ ਹੈ। ਵਿਗਿਆਨਕ ਇਸ ਗੱਲ ਨੂੰ ਲੈ ਕੇ ਸੋਚਾਂ ਵਿੱਚ ਪਏ ਹੋਏ ਨੇ ਵੀ ਇਹ ਜਿਹੜੀ ਡਿਜ਼ਾਈਨਿੰਗ ਇਸ ਪੱਥਰ ਦੇ ਉੱਤੇ ਕੀਤੀ, ਉਹ ਕਿਸ ਨੇ ਕੀਤੀ ਤੇ ਕਿਵੇਂ ਕੀਤੀ। ਇਹ ਪੱਥਰ ਨਾ ਤਾਂ ਤਰਾਸ਼ਿਆ ਜਾ ਸਕਦਾ ਕਿਸੇ ਮਸ਼ੀਨ ਨਾਲ, ਨਾ ਹੱਥਾਂ ਨਾਲ ਤਰਾਸ਼ਿਆ ਜਾ ਸਕਦਾ। ਫਿਰ ਇੰਨੇ ਵਧੀਆ ਜਿਹੜੇ ਡਿਜ਼ਾਈਨ ਇਸ ਦੇ ਉੱਤੇ ਛਪੇ ਹੋਏ ਨੇ, ਇਹ ਕਿਵੇਂ ਛਾਪੇ ਗਏ? ਦੂਸਰਾ ਨੰਬਰ ਤੇ ਵਿਗਿਆਨਿਕਾਂ ਨੇ ਮੰਨਿਆ ਵੀ ਜਿਹੜਾ ਪੱਥਰ ਆ, ਇਹ ਇੱਕ ਉਲਕਾ ਪਿੰਡ ਦਾ ਪੱਥਰ ਆ। ਵਿਗਿਆਨਿਕ ਇਹ ਵੀ ਸੋਚ ਰਹੇ ਨੇ ਵੀ ਹੋ ਸਕਦਾ ਉਸ ਟਾਈਮ ਧਰਤੀ ਦੇ ਉੱਤੇ ਏਲੀਅਨ ਆਉਂਦੇ ਹੋਣ, ਉਹ ਇਹ ਪੱਥਰ ਲੈ ਕੇ ਆਏ ਹੋਣ, ਉਹਨਾਂ ਨਾਲ ਇਹ ਇਹਨਾਂ ਦਾ ਕੋਈ ਨਾ ਕੋਈ ਸੰਬੰਧ ਹੋ ਸਕਦਾ। ਦੋਸਤੋ, ਕਿਉਂਕਿ ਜਿਹੜੇ Misar ਦੇ ਪਿਰਾਮਿਡ ਨੇ, ਉਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਬਾਰੇ ਵਿਗਿਆਨਿਕਾਂ ਨੂੰ ਅੱਜ ਤੱਕ ਕੋਈ ਪਤਾ ਹੀ ਨਹੀਂ ਚੱਲਿਆ, ਉਹਨਾਂ ਦਾ ਕੋਈ ਪ੍ਰੋਪਰ ਸਬੂਤ ਨਹੀਂ ਮਿਲਿਆ ਵੀ ਇਹ ਕਿੱਥੋਂ ਆਈਆਂ, ਕਿਵੇਂ ਆਈਆਂ। ਸੋ ਦੋਸਤੋ, ਜੇਕਰ ਤੁਸੀਂ ਵੀ capstone ਬਾਰੇ, ਇਸ ਪੱਥਰ ਬਾਰੇ ਪਹਿਲਾਂ ਜਾਣਦੇ ਹੋ ਜਾਂ ਤੁਹਾਨੂੰ ਹੋਰ ਵੀ ਕੋਈ ਇਸ ਤਰੀਕੇ ਦੀ ਨੌਲੇਜ ਹੈ ਇਸ ਪੱਥਰ ਬਾਰੇ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਹੋਰਾਂ ਤੱਕ ਵੀ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।